ਤਾਰੀ ਦਾ ਮੈਨੂੰ ਸਵੇਰੇ ਕਾਲ ਆਈ ਹੈ। ਤਾਰੀ ਕਹਿੰਦਾ, ਬਾਬਾ ਮੇਰੇ ਕੋਲ 6 ਮਹੀਨਿਆਂ 'ਚ ਨਹੀਂ ਆਇਆ ਵੀਰੇ, ਮੈਂ ਤੇਰੇ ਨਾਲ ਹਾਂ, ਜਿੱਥੇ ਕਹੇਂਗਾ ਬੈਠ ਕੇ ਇੰਟਰਵਿਊ ਪਾਉਂਗਾ। ਐਡਾ ਦਾ ਝੂਠਾ ਯਾਰ, ਇਹ ਗੁੱਟਬੰਦੀਆਂ ਦੱਸਦਾ। ਤੁਸੀਂ ਤਾਰੀ ਦਾ ਵਰਜਨ ਲੈ ਲਿਓ। ਤੁਸੀਂ ਇਦੋਂ ਬਾਅਦ ਸਾਰੇ ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਤੁਸੀਂ ਤਾਰੀ ਦਾ ਵਰਜਨ ਲੈ ਲਿਓ, ਉਹਨੂੰ ਪੁੱਛ ਲਿਓ ਵੀ ਗੈਰੀ ਨਾਲ ਤੇਰੀ ਗੁੱਟਬੰਦੀ ਹੈ ਜਾਂ ਭਰੱਪੇਬੰਦੀ ਹੈ। ਤੇਰਾ ਘੋੜਾ ਹਾਰਿਆ, ਹੁਣ ਤੂੰ ਉਹਨੂੰ ਜਸਟੀਫਾਈ ਕਰਨ ਲਈ ਕਦੇ ਜੱਜਾਂ ਤੇ ਉੱਲਰਦਾ, ਕਦੇ ਗਰੁੱਪਬਾਜ਼ੀਆਂ ਦੱਸਦਾ, ਕਦੇ ਕੁਛ ਕਰਦਾ। ਚੱਲ ਉਰੇ ਗਰੁੱਪਬਾਜ਼ੀ ਸੀ, ਉਰੇ ਕਿਸੇ ਦਾ ਜ਼ੋਰ ਚੱਲ ਗਿਆ, ਜ਼ੋਰ ਤਾਂ ਤੇਰੇ 'ਚ ਵੀ ਬਥੇਰਾ। ਜੇ ਤੈਨੂੰ 43 ਦਿਨਾਂ 'ਚ ਕਰੋੜ ਰੁਪਇਆ ਆਉਂਦਾ, ਤੂੰ ਦੇ ਲੈਂਦਾ 5 ਲੱਖ ਰੁਪਇਆ, ਤੂੰ ਜਿਤਾ ਲੈਂਦਾ ਜੇ ਪੈਸਿਆਂ ਨਾਲ ਜਿੱਤਦੇ ਸੀ। ਤੂੰ ਪੂਰਾ ਸ਼ੋਅ ਕਰਾ ਰਿਹਾ ਹੈ, ਸ਼ੋਅ 'ਚ ਤੂੰ ਆਪਦਾ ਘੋੜਾ ਪਾ ਵੀ ਨਹੀਂ ਸਕਦਾ, ਕਿਉਂਕਿ ਇਹ ਰੂਲ ਹੈ, ਜਿਹੜਾ ਬੰਦਾ ਸ਼ੋਅ ਕਰਾਉਂਦਾ ਉਹ ਆਪਦੇ ਘੋੜੇ ਨਹੀਂ ਪਾਉਂਦਾ।
ਬਿਲਕੁਲ।
ਤੇ ਤੂੰ ਜਦ ਤੂੰ ਇੰਨੇ ਪੈਸੇ ਖਰਚਣ ਦੀ ਸਮਰੱਥਾ ਰੱਖਦਾ ਵੀ ਮੈਂ ਬੱਬੂ ਮਾਨ ਲਾਉਂਗਾ, ਮੈਂ ਟਰੈਕਟਰ ਦੇਊਂਗਾ, ਤੂੰ ਉਰੇ ਦੇ ਲੈਂਦਾ 5 ਲੱਖ, ਤੈਨੂੰ ਪਤਾ ਲੱਗ ਜਾਂਦਾ ਵੀ ਪੈਸੇ ਦੇ ਕੇ ਜਿੱਤਦੇ ਆ ਜਾਂ ਨਹੀਂ ਜਿੱਤਦੇ।
ਠੀਕ ਹੈ।
ਠੀਕ ਹੈ। ਇਸ ਕਰਕੇ ਕੋਈ ਬੇਸਲੈਸ ਬੰਦਾ ਹੈ ਜੀ, ਹਾਰ ਉਹ ਤੋਂ ਬਰਦਾਸ਼ਤ ਨਹੀਂ ਹੋਈ। ਮੈਂ ਮੰਨਦਾ ਹਾਰ ਬਰਦਾਸ਼ਤ ਕਰਨੀ ਔਖੀ ਹੈ, ਪੁੱਤਾਂ ਵਾਂਗੂ ਪਾਲੇ ਨੇ, ਦਿਲ ਦੁਖਦਾ। ਪਰ ਜੇ ਤੈਨੂੰ ਪਬਲਿਕ ਓਪੀਨੀਅਨ ਮਿਲ ਵੀ ਗਿਆ, ਤੂੰ ਉਹਨਾਂ ਨੂੰ ਕਹਿੰਦਾ ਵੀ ਬਾਈ ਦੇਖੋ, ਆਪਣਾ ਬਾਹਰੋਂ ਆਪਾਂ ਦੇਖਦੇ ਹਾਂ ਕੁਝ ਹੋਰ ਚੀਜ਼ਾਂ ਦੇਖਦੇ ਹਾਂ, ਜੱਜ ਕੁਝ ਹੋਰ ਦੇਖਦੇ ਆ, ਠੀਕ ਹੈ, ਅੱਠਵਾਂ ਨਹੀਂ ਚੌਥਾ ਆ ਜਾਂਦਾ, ਛੇਵਾਂ ਆ ਜਾਂਦਾ, ਸੱਤਵਾਂ, ਪਹਿਲੇ ਨਾਲ ਤੇਰਾ ਕੀ ਮੇਲ? ਤੂੰ ਮੇਲ ਕਰਨਾ ਜਾ ਕੇ ਆਪਦਾ ਚੌਥੇ ਪੰਜਵੇਂ ਨਾਲ ਕਰ, ਛੇਵੇਂ ਨਾਲ ਕਰ, ਸੱਤਵੇਂ ਨਾਲ ਕਰ, ਪਹਿਲੇ ਨਾਲ ਤੇਰਾ ਕੀ ਮੇਲ?